ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਾਸਾ ਪਲਟ ਦਿੱਤਾ ਹੈ ਕਾਂਗਰਸ ਪਾਰਟੀ ਨੇ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੀ ਹੌਸਲੇ ਜਿਹੜੇ ਪਹਿਲਾਂ ਬੁਲੰਦ ਚੱਲ ਰਹੇ ਸੀ ਉਹ ਪਸਰ ਹੋ ਗਏ ਨੇ, ਯਾਨੀ ਕਿ ਜਿਹੜੀ ਹੈ ਕਾਂਟੇ ਦੀ ਟੱਕਰ ਚੱਲ ਰਹੀ ਹੈ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਵਿਚਕਾਰ। ਹਲਕਾ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ ਅੱਜ ਤੋਂ ਪਹਿਲਾਂ ਲਗਭਗ ਇੱਕ ਘੰਟਾ ਪਹਿਲਾਂ ਜਿਹੜੀ ਖਬਰ ਆਈ ਸੀ ਕਿ ਆਮ ਆਦਮੀ ਪਾਰਟੀ ਤਿੰਨ ਸੀਟਾਂ ਤੋਂ ਅੱਗੇ ਅਤੇ ਕਾਂਗਰਸ ਪਾਰਟੀ ਇੱਕ ਸੀਟ ਤੋਂ ਅੱਗੇ, ਯਾਨੀ ਕਿ ਹਲਕਾ ਡੇਰਾ ਬਾਬਾ ਨਾਨਕ ਤੋਂ। ਲੇਕਿਨ ਇੱਕ ਵਾਰ ਫਿਰ ਬਾਜ਼ੀ ਨਜ਼ਰ ਮਾਰਦੀ ਆ ਰਹੀ ਹੈ ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਵੱਲੋਂ ਜਿਹੜੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਖੜਾਏ ਗਏ ਸੀ, ਖੜੇ ਕੀਤੇ ਗਏ ਸੀ, ਉਹ ਵੀ ਜਿਹੜੇ ਪੈਂਤਰੇ ਮਾਰਦੇ ਨਜ਼ਰ ਆ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਨਵੀਂ ਅਪਡੇਟ ਦੇ ਅਨੁਸਾਰ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਨੇ ਖਾਤਾ ਨਹੀਂ ਖੋਲ੍ਹਿਆ, ਚਾਹੇ ਉਹ ਚੱਬੇਵਾਲ, ਚਾਹੇ ਡੇਰਾ ਬਾ ਡੇਰਾ ਬਾਬਾ ਨਾਨਕ, ਚਾਹੇ ਉਹ ਗਿੱਦੜਬਾਹਾ, ਚਾਹੇ ਬਰਨਾਲਾ, ਯਾਨੀ ਕਿ ਸਾਰੇ ਹੀ ਤੀਜੇ ਨੰਬਰ ਤੇ ਚੱਲ ਰਹੇ ਨੇ। ਜੇ ਗੱਲ ਕਰੀਏ ਡੇਰਾ ਬਾਬਾ ਨਾਨਕ ਦੀ, ਡੇਰਾ ਬਾਬਾ ਨਾਨਕ ਤੋਂ ਜਤਿੰਦਰ ਕੌਰ ਰੰਧਾਵਾ, ਗੁਰਦੀਪ ਸਿੰਘ ਰੰਧਾਵਾ ਜਿਹੜੇ ਨੇ ਉਹ ਪਛੜ ਗਏ ਨੇ, ਕਾਫੀ ਵੋਟਾਂ ਦੇ ਫਰਕ ਦੇ ਨਾਲ ਪਿੱਛੇ ਚੱਲ ਰਹੇ ਨੇ। ਜੇ ਗੱਲ ਕਰੀਏ ਹਲਕਾ ਬਰਨਾਲਾ ਦੀ, ਹਲਕਾ ਬਰਨਾਲਾ ਤੋਂ ਵੀ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਨਾਮ ਦੇ ਨਾਲ ਜਿਹੜੇ ਜਾਣੇ ਜਾਂਦੇ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ, ਉਹ ਲਗਭਗ ਦੋ ਹਜ਼ਾਰ ਪਲੱਸ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਇਧਰ ਹਲਕਾ ਗਿੱਦੜਬਾਹਾ, ਯਾਨੀ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਹੀ ਕਹਿ ਲਈਏ ਪ੍ਰਧਾਨ ਰਾਜਾ ਵੜਿੰਗ ਦੀ ਧਰਮ ਪਤਨੀ ਚੋਣ ਮੈਦਾਨ ਦੇ ਵਿੱਚ ਆਏ ਸੀ ਅੰਮ੍ਰਿਤਾ ਵੜਿੰਗ। ਅੰਮ੍ਰਿਤਾ ਵੜਿੰਗ ਜਿਹੜੇ ਨੇ ਕਾਫੀ ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ ਡਿੰਪੀ ਢਿੱਲੋਂ ਤੋਂ, ਡਿੰਪੀ ਢਿੱਲੋਂ। ਤੇ ਦੂਸਰੇ ਪਾਸੇ ਜੇ ਗੱਲ ਕਰੀਏ ਚੱਬੇਵਾਲ, ਚੱਬੇਵਾਲ ਤੋਂ ਸਥਿਤੀ ਜਿਹੜੀ ਹੈ ਕਲੀਅਰ ਹੋ ਗਈ ਹੈ, ਉਹ ਮੁਕਾਬਲਾ ਕਲੀਅਰ ਹੋ ਗਿਆ ਹੈ ਕਿ ਕਿਉਂਕਿ ਲਗਭਗ ਨੌ ਹਜ਼ਾਰ ਪਲੱਸ ਵੋਟਾਂ ਦੇ ਵੱਡੇ ਫਰਕ ਦੇ ਨਾਲ ਇਸ਼ਾਂਕ ਚੱਬੇਵਾਲ ਅੱਗੇ ਜਾ ਰਹੇ ਨੇ। ਸੂਤਰ ਦੱਸਦੇ ਨੇ ਕਿ ਉਹਨਾਂ ਦੀ ਜਿਹੜੀ ਵੋ ਵੋਟ ਬੈਂਕ ਹੈ ਚੱਬੇਵਾਲ ਤੋਂ ਲਗਭਗ ਚਾਲੀ ਹਜ਼ਾਰ ਦੇ ਤੀਹ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਦੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਹੋਵੇਗੀ ਇਸ਼ਾਂਕ ਚੱਬੇਵਾਲ ਨੂੰ। ਇਧਰ ਡਿੰਪੀ ਢਿੱਲੋਂ ਵੀ ਜਿੱਤਦੇ ਨਜ਼ਰ ਆ ਰਹੇ ਨੇ, ਕਿਉਂਕਿ ਡਿੰਪੀ ਢਿੱਲੋਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਗਿਆ ਗਿੱਦੜਬਾਹਾ ਤੋਂ। ਉਧਰ ਡੇਰਾ ਬਾਬਾ ਨਾਨਕ ਤੋਂ ਜਤਿੰਦਰ ਕੌਰ ਰੰਧਾਵਾ ਕਾਂਗਰਸ ਪਾਰਟੀ ਤੋਂ, ਗੁਰਦੀਪ ਰੰਧਾਵਾ ਪਿੱਛੇ ਚੱਲ ਰਹੇ ਨੇ ਅਤੇ ਜਿਹੜੇ ਕੁਲਦੀਪ ਸਿੰਘ ਕਾਲਾ ਢਿੱਲੋਂ ਨੇ ਉਹ ਕਾਫੀ ਵੋਟਾਂ ਦੇ ਨਾਲ ਅੱਗੇ ਜਾ ਰਹੇ ਨੇ, ਯਾਨੀ ਕਿ ਲਗਭਗ ਪੈਂਤੀ ਸੌ ਵੋਟ ਦੇ ਫਰਕ ਨਾਲ ਅੱਗੇ ਚੱਲ ਰਹੇ ਨੇ। ਜਿਹੜੇ ਹਰਿੰਦਰ ਧਾਲੀਵਾਲ ਨੇ, ਮਾਸੀ ਦੇ ਮੁੰਡੇ ਨੇ ਮੀਤ ਹੇਰ ਦੇ, ਉਹਨਾਂ ਦੇ ਗਲੇ ਦੀ ਹੱਡੀ ਬਣ ਗਏ ਨੇ। ਪਹਿਲੇ ਨੰਬਰ ਤੇ ਨੇ ਹਰਿੰਦਰ ਪਹਿਲੇ ਨੰਬਰ ਤੇ ਨੇ ਕੁਲਦੀਪ ਸਿੰਘ ਕਾਲਾ ਢਿੱਲੋਂ, ਦੂਸਰੇ ਨੰਬਰ ਤੇ ਹਰਿੰਦਰ ਸਿੰਘ ਧਾਲੀਵਾਲ, ਤੀਸਰੇ ਨੰਬਰ ਤੇ ਨੇ ਗੁਰਦੀਪ ਬਾਠ ਔਰ ਚੌਥੇ ਨੰਬਰ ਤੇ ਨੇ ਕੇਵਲ ਕੇਵਲ ਸਿੰਘ ਢਿੱਲੋਂ, ਜੋ ਭਾਰਤੀ ਜਨਤਾ ਪਾਰਟੀ ਵੱਲੋਂ ਹਲਕਾ ਬਰਨਾਲਾ ਦੇ ਵਿੱਚ ਚੋਣ ਲੜੀ ਸੀ ਜਿਨ੍ਹਾਂ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਮਾਮਲਾ ਪੰਜਾਹ ਪੰਜਾਹ ਬਦਲ ਕਰਤਾ ਹੈ ਕਾਂਗਰਸ ਪਾਰਟੀ ਨੇ, ਕਿਉਂਕਿ ਕਾਂਗਰਸ ਪਾਰਟੀ ਨੂੰ ਦੱਸਿਆ ਜਾ ਰਿਹਾ ਸੀ ਕਿ ਸਿਰਫ ਓਨਲੀ ਇੱਕ ਸੀਟ ਮਿਲੇਗੀ, ਉਹ ਹਲਕਾ ਡੇਰਾ ਬਾਬਾ ਨਾਨਕ ਤੋਂ। ਲੇਕਿਨ ਇਧਰ ਪਾਸਾ ਪਲਟ ਕੇ ਬਰਨਾਲਾ ਦੇ ਵੀ ਜਿਹੜੇ ਜਿੱਤਣ ਦੇ ਅਸਾਰ ਜਿਹੜੇ ਵਧਦੇ ਜਾ ਰਹੇ ਨੇ। ਬਰਿੰਦਰ ਢਿੱਲੋਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਕਿ ਆਖਰਕਾਰ ਇਹ ਮਾਜ਼ਰਾ ਬਣ ਗਿਆ। ਉਧਰ ਜਿਹੜੇ ਨੇ ਦੂਸਰੇ ਮੀਤ ਹੈ, ਉਹ ਵੀ ਮਾਯੂਸ, ਬੜੇ ਜਿਹੜੇ ਖਾਮੋਸ਼ ਦਿਖਾਈ ਦੇ ਰਹੇ ਨੇ ਕਿ ਆਖਰਕਾਰ ਹਲਕਾ ਬਰਨਾਲਾ ਲੋਕਾਂ ਦੇ ਲੋਕਾਂ ਨੇ ਸਾਨੂੰ ਵੋਟਾਂ ਕਿਉਂ ਨਹੀਂ ਪਾਈਆਂ। ਇੱਧਰ ਦੋ ਸੀਟਾਂ ਤੇ ਆਮ ਆਦਮੀ ਪਾਰਟੀ ਅਤੇ ਦੋ ਸੀਟਾਂ ਤੇ ਕਾਂਗਰਸ ਪਾਰਟੀ ਅੱਗੇ ਚੱਲ ਰਹੀ ਹੈ। ਧੰਨਵਾਦ।